ਨਸੀਬ ਸਾਡੇ ਲਿਖੇ ਰੱਬ ਨੇ ਕੈਂਚੀ ਪੈਨਸਲ ਨਾਲ। ਨਸੀਬੋ ਲਾਲ ਦੀ ਆਵਾਜ਼ ਨੂੰ ਹਰ ਸੁਰ ਨੂੰ ਦਰਦ ਮਿਲ ਗਿਆ ਹੋਵੇ, ਜਿਵੇਂ ਹਰ ਖੁਸ਼ੀ ਨੂੰ ਰਾਗ ਮਿਲ ਗਿਆ ਹੋਵੇ। ਕਹਿੰਦੇ ਨੇ ਆਵਾਜ਼ ਦੀ ਇੱਕ ਇਹੋ ਜਿਹੀ ਚੀਜ਼ ਆ, ਕਦੇ ਦਿਲ ਵਿੱਚ ਵੱਸ ਜਾਂਦੀ, ਕਦੇ ਰੂਹ ਬਣ ਜਾਂਦੀ। ਅਜਿਹੀ ਆਵਾਜ਼ ਸਰਹੱਦਾਂ ਤੋਂ ਪਾਰ ਦੀ ਹੈ ਨਸੀਬੋ ਲਾਲ ਦੀ। ਹਾਲਾਂਕਿ ਇਸ ਦੇ ਵਿੱਚ ਗਾਇਕਾ ਦੇ ਨਾਲ ਜੁੜੀ ਇੱਕ ਖੁਸ਼ਖਬਰੀ ਸੋਸ਼ਲ ਮੀਡੀਆ ਦੇ ਸਾਹਮਣੇ ਆਈ ਹੈ। ਸੁਣਿਆ ਤੁਸੀਂ, ਪਾਕਿਸਤਾਨ ਦੀ ਮਸ਼ਹੂਰ ਪੰਜਾਬੀ ਗਾਇਕਾ ਨਸੀਬੋ ਲਾਲ ਮੁੜ ਖਬਰਾਂ ਦੇ ਵਿੱਚ ਆ ਰਹੀ ਹੈ। ਜਿਹੜਾ ਨਾਂ ਪਾਕਿਸਤਾਨ ਤੋਂ ਲੈ ਕੇ ਪੰਜਾਬ ਦੇ ਹਰ ਕੋਨੇ ਤੱਕ ਸੁਰਾਂ ਦੀ ਖੁਸ਼ਬੂ ਫੈਲਾਉਂਦਾ ਹੈ, ਉਹ ਇਹ ਹੈ ਨਸੀਬੋ ਲਾਲ। ਦਰਅਸਲ ਉਹਨਾਂ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਹਸਪਤਾਲ ਵਿੱਚ ਆਪਣੇ ਪਤੀ ਦੇ ਨਾਲ ਨਵ ਜੰਮੇ ਬੱਚੇ ਨੂੰ ਗੋਦੀ ਵਿੱਚ ਲਏ ਹੋਏ ਹਨ। ਫਿਰ ਸ਼ੁਰੂ ਹੋਈ ਸੋਸ਼ਲ ਮੀਡੀਆ ਤੇ ਗੱਲਾਂ ਦੀਆਂ ਲਹਿਰਾਂ। ਨਸੀਬੋ ਲਾਲ ਨੇ ਬੱਚੇ ਨੂੰ ਜਨਮ ਦਿੱਤਾ ਹੈ। ਕਿਸੇ ਨੇ ਕਿਹਾ ਕਿ ਨਸੀਬੋ ਲਾਲ ਦੇ 56 ਸਾਲ ਦੀ ਮਾਂ ਬਣੀ ਹੈ। ਕਿਸੇ ਨੇ ਤੁਰੰਤ ਕਮੈਂਟ ਕੀਤਾ ਕਿ ਉਹਨਾਂ ਦੇ ਪੁੱਤ ਦਾ ਪੁੱਤਰ ਹੈ। ਨਸੀਬੋ ਦਾਦੀ ਬਣੀ ਹੈ, ਮਾਂ ਨਹੀਂ। ਹਾਲਾਂਕਿ ਨਸੀਬੋ ਦੇ ਪਰਿਵਾਰ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ, ਪਰ ਇਨਕਾਰ ਵੀ ਨਹੀਂ ਕੀਤਾ ਗਿਆ। ਇਸ ਤਸਵੀਰ ਨੇ ਜ਼ਰੂਰ ਇੰਟਰਨੈਟ ਦਾ ਮੂਡ ਬਦਲ ਦਿੱਤਾ ਹੈ।
ਪਰ ਸੋਸ਼ਲ ਮੀਡੀਆ ਨੇ ਦਾਅਵਾ ਕੀਤਾ ਹੈ ਕਿ ਸੋਸ਼ਲ ਮੀਡੀਆ ਤੇ ਦਿਖਾਈ ਦੇ ਰਿਹਾ ਬੱਚਾ ਨਸੀਬੋ ਦਾ ਨਹੀਂ, ਉਹਨਾਂ ਦਾ ਪੋਤਾ ਹੈ। ਉੱਥੇ ਲੋਕਾਂ ਨੇ ਦੁਬਾਰਾ ਮਾਂ ਬਣਨ ਦੀ ਵਧਾਈ ਦਿੱਤੀ। ਜ਼ਿਆਦਾ ਲੋਕਾਂ ਨੇ ਸਪਸ਼ਟ ਕੀਤਾ ਕਿ ਨਸੀਬੋ ਲਾਲ ਦਾਦੀ ਬਣੀ ਹੈ, ਪਰ ਮਾਂ ਨਹੀਂ। ਸੋਸ਼ਲ ਮੀਡੀਆ ਨੇ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ।
ਨਸੀਬੋ ਲਾਲ ਦਾ ਕੋਈ ਵੀ ਬਿਆਨ ਆਉਂਦਾ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ।